ਬਹਿਬਲ ਕਲਾਂ ਕਾਂਡ ਮਾਮਲੇ ਵਿੱਚ ਸਪੈਸ਼ਲ ਜਾਂਚ ਟੀਮ ਸਿੱਟ ਵੱਲੋਂ ਕੀਤੀ ਜਾ ਰਹੀ ਜਾਂਚ ਦੌਰਾਨ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਡਰੇ ਤਿੰਨ ਹੋਰ ਪੁਲਿਸ ਅਧਿਕਾਰੀਆਂ ਵੱਲੋਂ ਵੀ ਆਪਣੀ ਗ੍ਰਿਫਤਾਰੀ ਤੇ ਰੋਕ ਲਗਾਉਣ ਲਈ ਅਦਾਲਤ ਵਿੱਚ ਅਰਜ਼ੀ ਦਾਖਲ ਕਰਵਾਈ ਸੀ। ਇਸ ਅਗਾਊਂ ਜ਼ਮਾਨਤ ਅਰਜ਼ੀ ਤੇ ਅੱਜ ਸੁਣਵਾਈ ਕਰਦਿਆਂ ਸੈਸ਼ਨ ਕੋਰਟ ਨੇ ਪੁਲਿਸ ਅਧਿਕਾਰੀਆਂ ਦੀ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ।
ਹੁਣ ਜਿਹੜੀਆਂ
ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਜਸਟਿਸ ਜਿਹੜਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਰ ਨਿਰਮਲ ਸਿੰਘ, ਉਹਨਾਂ ਦੇ ਕੋਲੇ ਬਿਕਰਮਜੀਤ ਸਿੰਘ ਐਸਪੀ, ਪ੍ਰਦੀਪ ਸਿੰਘ ਤੇ ਕਲਾਰ ਜਿਹੜਾ ਐਸਐਚਓ ਸੀ, ਜਿਨ੍ਹਾਂ ਨੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਜਾਣਬੁੱਝ ਕੇ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਤੇ ਸਾਰੇ ਇਹਨਾਂ ਦੇ ਇਸ਼ਾਰੇ ਤੇ ਸੁਮੇਧ ਸਿੰਘ ਸੈਣੀ, ਉਮਰਾ ਨੰਗਲ ਸਾਹਿਬ ਸਾਰੇ, ਇਹ ਅੱਜ ਜ਼ਮਾਨਤਾਂ ਐਂਟੀਸਪੇਟ ਰੱਦ ਕਰ ਦਿੱਤੀਆਂ ਗਈਆਂ। ਇਹ ਬਹੁਤ ਮਾਨਵਤਾਵਾਦੀ ਫੈਸਲਾ ਹੈ, ਸੱਚਾ ਫੈਸਲਾ ਹੈ, ਜਿਹਦੇ ਨਾਲ ਸਿੱਖ ਕੌਮ ਦੇ ਅੰਦਰ ਜਿਹੜੀ ਹੈ ਉਹ ਥੋੜ੍ਹੀ ਜਿਹੀ ਪੀਸ ਆਈ ਹੈ। ਪਰ ਜਿੱਥੇ ਪਾਸਪੋਰਟ, ਮੈਂ ਬੇਨਤੀ ਕਰਦਾ ਕਿ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਇਹਨਾਂ ਦੇ ਵੀ ਸਾਰਿਆਂ ਦੇ ਪਾਸਪੋਰਟ ਜ਼ਬਤ ਕਰ ਲੈਣੇ ਚਾਹੀਦੇ ਆ। ਕਾਰਨ ਕੀ ਹੈ? ਸਾਰੇ ਪੁਆੜੇ ਦੀ ਜੜ ਤਾਂ ਕੌਣ ਹੈ? ਪੁਆੜੇ ਦੀ ਜੜ ਹੈ ਪ੍ਰਕਾਸ਼ ਸਿੰਘ ਬਾਦਲ ਤੇ ਪੁਆੜੇ ਦੀ ਜੜ ਹੈ ਸਿਰਸੇ ਵਾਲਾ ਸਾਧ। ਇਹ ਜਿਹੜੀ ਕਾਰਵਾਈ ਜਿਹੜੀ ਚੱਲ ਰਹੀ ਹੈ ਤੇ ਇਸ ਤੇ ਸਾਨੂੰ ਸੰਤੁਸ਼ਟੀ ਹੈ ਤੇ ਮੈਂ ਮਾਨਯੋਗ ਹਾਈ ਕੋਰਟ ਕੋਲੇ ਜਾਣਗੇ, ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕਰਦਾ ਕਿ।
ਸਰ, ਕਿਸ ਤਰ੍ਹਾਂ ਦਾ ਅੱਜ ਜਿਹੜਾ ਫੈਸਲਾ ਆਇਆ?
ਹਾਂ, ਅੱਜ ਮਾਨਯੋਗ ਸੈਸ਼ਨ ਜੱਜ ਸਾਹਿਬ ਨੇ ਤਿੰਨ ਜਿਹੜੀਆਂ ਬੇਲ ਐਪਲੀਕੇਸ਼ਨਸ ਲੱਗੀਆਂ ਸੀ, ਇਸ ਵਿੱਚ ਅ, ਅਮਰਜੀਤ ਸਿੰਘ ਕਲਾਰ, ਪ੍ਰਦੀਪ ਸਿੰਘ ਤੇ ਬਿਕਰਮਜੀਤ ਸਿੰਘ, ਤਿੰਨਾਂ ਦੀਆਂ ਜਿਹੜੀਆਂ ਐਂਟੀਸਪੇਟਰੀ ਬੇਲ ਸੀ ਉਹ ਰਿਜੈਕਟ ਕਰ ਦਿੱਤੀਆਂ।
ਸਰ, ਇਸ ਤੋਂ ਬਾਅਦ ਫਿਰ ਕਿਸ ਅ, ਕਿਸ ਤਰ੍ਹਾਂ ਦੇ ਜਿਹੜੇ ਅਗਲੇ ਕਦਮ ਹੋਣਗੇ? ਕੋਈ ਅਦਾਲਤ ਵਿੱਚ ਤਾਂ ਨਹੀਂ ਇਸ
ਸ- ਦੇਖੋ, ਜਿਹੜੀ ਅ, ਕਾਰਵਾਈ ਸਿੱਟ ਵੱਲੋਂ ਕੀਤੀ ਜਾ ਰਹੀ ਹੈ ਉਹ ਆਪਦੀ ਨਿਰੰਤਰ ਜਾਰੀ ਰਹੇਗੀ। ਸਾਨੂੰ ਇਸ ਤਰ੍ਹਾਂ ਦਾ ਕੋਈ ਆਰਡਰ ਨਹੀਂ ਕੀਤਾ ਗਿਆ ਕਿ ਇਹਨਾਂ ਦੀ ਜਿਹੜੀ ਹੈ ਜ਼ਮਾਨਤ ਲਿੱਤੀ ਜਾਵੇ। ਇਸ ਕਰਕੇ ਸਿੱਟ ਜਿਹੜੀ ਹੈ ਉਹਨਾਂ ਨੂੰ ਆਪਣੇ ਕਾਨੂੰਨ ਮੁਤਾਬਕ ਅਗਲੀ ਪ੍ਰਕਿਰਿਆ ਜਿਹੜੀ ਜਾਰੀ ਰੱਖੇਗੀ।
ਸਰ, ਕੋਈ ਜੱਜ ਸਾਹਿਬ ਵੱਲੋਂ ਕੋਈ ਕਮੈਂਟ ਪਾਇਆ ਗਿਆ ਇਸ ਅ, ਫੈਸਲੇ ਤੇ?
ਅ, ਇਹ ਇਹ ਤੁਹਾਨੂੰ ਸਾਨੂੰ ਕਾਪੀ ਮਿਲਣ ਤੋਂ ਬਾਅਦ ਜੱਜ ਸਾਹਿਬ ਦੇ ਹੁਕਮ ਦੀ ਡਿਟੇਲ ਦੇ ਵਿੱਚ ਦੱਸ ਦਿੱਤਾ ਜਾਊਗਾ।
ਹਾਂਜੀ
ਸਰ, ਇੱਕ ਇਹ ਵੀ ਪਤਾ ਲੱਗਿਆ ਕਿ ਐਸਪੀ ਸਾਹਿਬ ਨੇ ਕਿਹਾ ਹੈ ਕਿ ਮੈਂ ਆਪਦਾ ਜਿਹੜਾ ਹੈਗਾ ਲਾਇਸ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ ਅਦਾਲਤ ਦੇ ਵਿੱਚ, ਮੈਂ ਕਿਤੇ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਹਾਂ।
ਹਾਂਜੀ, ਹਾਂ, ਉਹਨਾਂ ਨੇ ਆਪਣੀ ਐਪਲੀਕੇਸ਼ਨ ਪਾਸਪੋਰਟ ਦੇ ਨਾਲ ਲਗਾਈ ਸੀ, ਸਰੈਂਡਰ ਕੀਤਾ ਸੀ ਪਾਸਪੋਰਟ ਵੀ, ਪਰ ਅ, ਮਾਨਯੋਗ ਜੱਜ ਸਾਹਿਬ ਨੇ ਹੁਣ ਜਿਹੜਾ ਹੁਕਮ ਕੀਤਾ ਉਸ ਵਿੱਚ ਉਹਨਾਂ ਨੂੰ ਪਾਸਪੋਰਟ ਵਾਪਸ ਅ, ਲੈਣ ਲਈ ਹੁਕਮ ਕਰ ਦਿੱਤਾ।
ਸ਼ੁਕਰੀਆ।